ਪੰਜ ਸਰਪ੍ਰਿੰਦਿਯਾ 300 ਸਤਿ ਪਹਿਲਾਂ ਤੋਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਅਸੀਂ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਮਿਸ਼ਨ ਜੀਵਨੀ ਪ੍ਰੋਗਰਾਮ ਲਾਂਚ ਕੀਤਾ ਹੈ ਜਿਹਦੇ ਅੰਡਰ ਅਸੀਂ ਜਿਹੜਾ ਐਮ ਐਮ ਆਰ ਹੁੰਦਾ ਹੈ ਜਦੋਂ ਕੋਈ ਪ੍ਰੈਗਨੈਂਟ ਫੀਮੇਲ ਹੁੰਦੀ ਹੈ ਉਹਦੀ ਡਿਲੀਵਰੀ ਦੇ ਟਾਈਮ ਤੇ ਡੈਥ ਹੋ ਜਾਂਦੀ ਹੈ ਉਸ ਨੂੰ ਘਟਾਉਣ ਵਾਸਤੇ ਸਾਡਾ ਲਗਭਗ 80 ਦੇ ਨੇੜੇ ਤੇੜੇ ਉਹ ਚੱਲਦਾ ਪਿਆ ਹੈ ਅਸੀਂ ਡੈਥ ਪਰ ਲਾਕ ਆਫ ਫੀਮੇਲ ਅਸੀਂ ਉਹਨੂੰ ਜਿਹੜਾ ਹੈਗਾ ਟਾਰਗਟ ਟੀਚਾ ਐ ਅਸੀਂ ਲਿਆ ਹੈ ਕਿ ਉਹ 50% ਤੋਂ ਵੀ ਅਸੀਂ ਘਟ ਕਰਾਂਗੇ 40 ਤੋਂ نیچے ਲੈ ਕੇ ਜਾਵਾਂਗੇ ਕਿਉਂਕਿ ਜ਼ਿਲ੍ਹਾ ਰੋਪੜ ਦੇ ਵਿੱਚ ਕੋ ਪੰਜਾਬ ਤੋਂ ਸੱਤ ਘਟ ਹੈ ਸੋ ਸਾਡਾ ਵੀ ਇਹ ਟੀਚਾ ਵੀ ਅਸੀਂ ਉਸ ਉਸ ਲੈਵਲ ਤੇ ਇਸ ਨੂੰ ਲੈ ਕੇ ਜਾਈਏ ਕਿਉਂਕਿ ਇਸ ਦੇ ਨਾਲ ਜਿਹੜਾ ਆਏਗਾ ਤੁਸੀਂ ਦੋ ਜ਼ਿੰਦਗੀਆਂ ਨੂੰ ਜਿਹੜਾ ਹੈਗਾ ਸੇਵ ਕਰਦੇ ਹੋ ਇੱਕ ਮਦਰ ਦੀ ਤੇ ਇੱਕ ਬੱਚੇ ਦੀ ਉਸ ਦੇ ਲਈ ਅੱਜ ਅਸੀਂ ਆਸ਼ਾ ਵਰਕਰਸ ਨੂੰ ਬੁਲਾਇਆ ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਹਾਂ ਅਸੀਂ ਕੀ ਕੀ ਉਹਨਾਂ ਨੇ ਕਰਨਾ ਹੈ ਕਿਹੜੇ ਕਿਹੜੇ ਹਸਪਤਾਲ ਹੈ ਉਹਨਾਂ ਨੂੰ ਰੈਫਰ ਕਰਨਾ ਹੈ ਰੈਫਰਲ ਪ੍ਰੋਟੋਕੋਲ ਕੀ ਹੈ ਕਿਦਾਂ ਜਿਹੜੇ ਹਾਈ ਰਿਸਕ ਜਿਹੜੇ ਪੇਸ਼ੈਂਟਸ ਹੁੰਦੇ ਆ ਉਹਨਾਂ ਦੀ ਮੋਨਿਟਰਿੰਗ ਕਿਵੇਂ ਕਰੀਦੀ ਹੁੰਦੀ ਹੈ ਉਹ ਸਾਰੀ ਟ੍ਰੇਨਿੰਗ ਅੱਜ ਜਿਹੜੀ ਹੈ ਕਿ ਸਿਵਲ ਸਰਜਨ ਦਫਤਰ ਸਾਡਾ ਹੈਲਥ ਡਿਪਾਰਟਮੈਂਟ ਉਹ ਦੇ ਰਿਹਾ ਹੈ ਪਰ ਅਸੀਂ ਇਹਨੂੰ ਰੈਗੂਲਰਲੀ ਮੋਨਿਟਰ ਕਰਾਂਗੇ ਔਰ ਜਿਹੜੇ ਵੀ ਸਾਨੂੰ ਲੱਗਿਆ ਵੀ ਜਿੱਥੇ ਵੀ ਕੋਈ ਵੀ ਕਿਸੇ ਵੀ ਪ੍ਰਤੀ ਵੀ ਅੰਗਲੀ ਜਿਵੇਂ ਕਿਸੇ ਕਿਸੇ ਨੇ ਵੀ ਵਰਤੀ ਹੈ ਅਸੀਂ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ